ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੁਲਿਸ ਦਰਪਣ ਨਿਊਜ਼। ਮੇਰਾ ਨਾਮ ਹੈ JAN SANGRAM CHUMBER। ਗੱਲ ਕਰ ਰਹੇ ਹਾਂ ਅੰਮ੍ਰਿਤਸਰ ਏਅਰਪੋਰਟ ਦੀ, ਜੋ ਕਿ ਫਲਾਈਟ ਅੰਮ੍ਰਿਤਸਰ ਤੋਂ ਚੱਲਣੀ ਸੀ ਦੁਬਈ ਨੂੰ, ਜਿਸ ਦਾ ਨੰਬਰ ਹੈ I 191, ਜਿਸ ਦਾ ਟਾਈਮ 4:25 ਦਾ ਸੀ ਅਤੇ ਉਹ ਕੈਂਸਲ ਹੋਣ ਕਾਰਨ ਯਾਤਰੀਆਂ ਵੱਲੋਂ ਖੂਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਿਸ ਦਾ ਟਾਈਮ ਬਾਅਦ ਦੇ ਵਿੱਚ ਚੇਂਜ ਕਰ 7 ਵਜੇ ਦਾ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਅੱਜ ਰਾਤ 10 ਵਜੇ ਦਾ ਕਰ ਦਿੱਤਾ ਗਿਆ, ਜਿਸ ਦਾ ਯਾਤਰੀਆਂ ਨੂੰ ਕਾਫੀ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ। ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਇਹ ਮੌਜੂਦਾ ਸਾਰੇ ਪੈਸੇਂਜਰ ਜਿਹੜੇ ਜਿੰਨੇ ਵੀ ਆ। ਭਾਜੀ, ਆਪਾਂ ਕਿੱਥੇ ਖੜੇ ਆ? ਅੰਮ੍ਰਿਤਸਰ ਏਅਰਪੋਰਟ ਤੇ। ਭਾਜੀ, ਬਹੁਤ ਖੱਜਲ ਕੀਤਾ ਸਾਨੂੰ ਏਅਰ ਇੰਡੀਆ ਐਕਸਪ੍ਰੈਸ ਨੇ। ਠੀਕ ਆ ਜੀ। ਏਅਰ ਇੰਡੀਆ ਮੁਰਦਾਬਾਦ! ਜ਼ੋਰ ਨਾਲ, ਏਅਰ ਇੰਡੀਆ ਮੁਰਦਾਬਾਦ! ਸਭ ਤੋਂ ਘਟੀਆ ਫਲਾਈਟ ਏਅਰ ਇੰਡੀਆ! ਸਭ ਤੋਂ ਘਟੀਆ ਫਲਾਈਟ ਏਅਰ ਇੰਡੀਆ! ਭਾਜੀ, ਮੇਰਾ ਨਾਮ ਪਿੰਦਰ ਆ। ਭਾਈ, ਤੁਹਾਡਾ ਨਾਮ ਕੀ ਆ?
ਫੋੜ।
ਭਾਜੀ, ਤੁਹਾਡਾ ਨਾਮ?
ਪ੍ਰਵੀਨ।
ਭਾਜੀ, ਅਸੀਂ ਸਾਰੇ ਖੱਜਲ ਹੋ ਰਹੇ ਆ। ਏਅਰ ਇੰਡੀਆ ਦੀ ਫਲਾਈਟ ਅਸੀਂ ਬੁੱਕ ਕੀਤੀ ਸੀਗੀ ਅੱਜ 28 ਸਤੰਬਰ ਦੀ, ਠੀਕ ਹੈ ਨਾ?
28 ਸਤੰਬਰ ਦੀ।
28 ਸਤੰਬਰ 2025, ਜੋ ਸ਼ਾਮੀ 4:30 ਵਜੇ ਦੀ ਸੀਗੀ, 4:25 ਦੀ ਸੀਗੀ। ਆ ਦੇਖੋ ਟਾਈਮ ਕਿੰਨਾ ਹੋ ਗਿਆ। ਫੇਰ ਸਾਨੂੰ ਕਹਿੰਦੇ 7:30 ਵਜੇ ਦੀ ਤੁਹਾਡੀ ਫਲਾਈਟ ਆ, ਫਲਾਈਟ ਥੋੜੀ ਲੇਟ ਹੋ ਗਈ।
ਸਾਡੇ ਨਾਲ ਉਹ ਵੀ ਪੈਸੇਂਜਰ ਨੇ ਜਿਹੜੇ ਭਾਜੀ ਪਿਛਲੇ ਜਹਾਜ਼ 'ਚ ਬਚੇ ਨੇ, ਡਿੱਗਣ ਡਿੱਗਣ ਨੇ, ਉਹ ਵੀ ਪੈਸੇਂਜਰ ਨੇ। ਤੇ ਅੱਜ ਇੱਕ ਹੋਰ ਜਹਾਜ਼ ਭਾਈ ਡਿੱਗਣੋਂ ਬਚਿਆ।
ਇੱਕ ਮਿੰਟ, ਇੱਕ ਮਿੰਟ ਦੀਦੀ, ਦੀਦੀ ਦੀਦੀ, ਕੀ ਕੀ ਗੱਲ ਹੋਈ ਸੀਗੀ?
ਅਹਿਮਦਾਬਾਦ ਪਲੇਨ ਕ੍ਰੈਸ਼ ਵੀ ਏਦਾਂ ਹੀ ਹੋਇਆ ਸੀ, ਇਹੀ ਏਅਰ ਇੰਡੀਆ ਐਕਸਪ੍ਰੈਸ ਤੋਂ ਹੋਇਆ।
ਠੀਕ ਆ ਜੀ।
आज एक और पैसेंजर ने बोला जहाज डिगने लगा था, मसी मसी बचा है। आज एक और ने बोला वो डिगेगा।
ਠੀਕ ਆ ਜੀ, ਸਾਨੂੰ ਕਹਿੰਦੇ 4:30, ਫਿਰ ਉਸ ਤੋਂ ਬਾਅਦ ਕਹਿੰਦੇ 7:30।
ਸਾਨੂੰ ਕੌਣ ਪੁੱਛੂ?
ਹੁਣ ਸਾਨੂੰ ਕਹਿੰਦੇ ਆ, ਇਹ ਮੌਜੂਦਾ ਹਾਲਾਤ ਆ ਜੀ ਅੰਮ੍ਰਿਤਸਰ ਏਅਰਪੋਰਟ ਦੇ, ਤੇ ਹੁਣ ਸਾਨੂੰ ਕਹਿੰਦੇ ਤੁਹਾਡੀ ਫਲਾਈਟ ਕੈਂਸਲ ਹੋ ਗਈ ਆ ਸਵੇਰੇ 7 ਵਜੇ, ਉਹ ਵੀ ਪੱਕਾ ਕਨਫਰਮ ਨਹੀਂਗਾ। ਠੀਕ ਆ ਜੀ। ਭਾਜੀ ਬੋਲੋ, ਕੀ ਪਰੇਸ਼ਾਨੀ?
ਏਅਰ ਇੰਡੀਆ ਏਅਰ ਇੰਡੀਆ ਏਅਰ ਇੰਡੀਆ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਏਅਰ ਇੰਡੀਆ ਮੁਰਦਾਬਾਦ! ਆਪਾਂ ਅੰਮ੍ਰਿਤਸਰ ਏਅਰਪੋਰਟ ਤੇ ਦੇਖੋ ਭਾਜੀ।
ਭਾਜੀ, ਅੰਮ੍ਰਿਤਸਰ ਏਅਰਪੋਰਟ ਤੇ ਖੜੇ ਆ। ਸਾਨੂੰ ਏਅਰ ਇੰਡੀਆ ਦੀ ਜਿਹੜੀ ਫਲਾਈਟ ਸੀ, ਭਾਜੀ ਕੀ ਟਾਈਮ ਸੀ ਆਪਣਾ?
4:25 ਦਾ।
4:25 ਦਾ ਸਾਡਾ ਟਾਈਮ ਸੀਗਾ ਭਾਜੀ। ਇਹਨਾਂ ਨੇ ਸਾਨੂੰ ਕਿਹਾ ਤੁਹਾਡੀ ਫਲਾਈਟ ਵੇ 7 ਵਜੇ ਆ।
ਠੀਕ ਹੈ ਜੀ।
ਭਾਜੀ, 7 ਵਜੇ ਤੱਕ ਅਸੀਂ ਵੇਟ ਕੀਤੀ, ਫੇਰ ਦੁਬਾਰਾ ਕਹਿੰਦੇ 10:30। ਭਾਜੀ ਕੋਈ ਨਹੀਂ, ਹੁਣ ਸਾਨੂੰ ਕਹਿੰਦੇ ਤੁਹਾਡੀ ਫਲਾਈਟ ਕੈਂਸਲ ਹੋ ਗਈ ਸਵੇਰੇ 7 ਵਜੇ। ਹਾਲੇ ਵੀ ਕੁਝ ਕਲੀਅਰ ਨਹੀਂ, ਕਨਫਰਮ ਨਹੀਂਗਾ। ਆ ਸਾਰੇ ਬੰਦੇ ਏਅਰਪੋਰਟ ਤੇ ਖੜੇ ਆ, ਤੁਸੀਂ ਦੇਖ ਸਕਦੇ ਆ ਮੌਕੇ ਦੇ ਉੱਤੇ। ਏਅਰ ਇੰਡੀਆ ਮੁਰਦਾਬਾਦ! ਸਭ ਤੋਂ ਘਟੀਆ ਫਲਾਈਟ ਏਅਰ ਇੰਡੀਆ! ਸਭ ਤੋਂ ਘਟੀਆ ਫਲਾਈਟ। ਲੋ ਜੀ, ਸਾਰੇ ਜਣੇ ਇੱਥੇ ਵੀਰ ਭਰਾ ਦੱਸਿਓ ਭਾਜੀ, ਕਿੰਨਾ ਕੁ ਖੱਜਲ ਹੋਏ ਆਪਾਂ ਸਾਰੇ?
ਏਅਰ ਇੰਡੀਆ ਵੱਲੋਂ ਤੁਹਾਡਾ ਕੀ ਰਿਸਪੌਂਸ? ਅੱਗੇ ਤੋਂ ਤੁਸੀਂ ਟਿਕਟਾਂ ਬੁੱਕ ਕਰਦੇ ਹੋ ਉਹਦੀਆਂ?
ਟਿਕਟਾਂ ਕੀ ਭਾਈ, ਮੁੜ ਕੇ ਝਾਕਦੇ ਵੀ ਨਹੀਂ ਅਸੀਂ।
ਦੇਖੋ ਜੀ, ਇਹ ਕੀ ਚੱਕਰ ਆ ਜੀ? ਸਾਨੂੰ ਇਹਨਾਂ ਨੇ ਕਹਿਤਾ, ਹੁਣ ਸਾਨੂੰ ਏਅਰਪੋਰਟ ਦੇ ਅੰਦਰ ਅਸੀਂ ਰੌਲਾ ਪਾਇਆ, ਸਾਨੂੰ ਬੱਸਾਂ 'ਚ ਬਿਠਾਤਾ ਆ। ਕਹਿੰਦੇ ਤੁਹਾਨੂੰ ਹੋਟਲ 'ਚ ਲੈ ਕੇ ਜਾਂਦੇ, ਸਵੇਰੇ 7 ਵਜੇ ਦੀ ਫਲਾਈਟ ਆ।
ਧੱਕੇ ਮਾਰ ਮਾਰ ਤਾਂ ਬਾਹਰ ਕੱਢਿਆ। ਟਾਈਮ ਦਿਖਾ ਦੇ ਭਾਈ ਉੱਤੇ।
ਆ ਟਾਈਮ ਦੇਖ ਲਓ ਜੀ, 9:33 ਹੋ ਗਏ ਆ ਮੌਜੂਦਾ।
ਉਹ 33 ਨੂੰ 38। ਫੌਜੀ ਪਰਚਾ ਕਰਨ ਨੂੰ ਫਿਰਦੇ ਸੀ।
ਤੇ ਫੌਜ ਆਰਮੀ ਵੀ ਸਾਨੂੰ ਕਹਿਣ ਲੱਗ ਪਈ, ਕਹਿੰਦੇ ਰੌਲਾ ਨਾ ਪਾਓ ਇੱਥੇ। ਠੀਕ ਆ ਜੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਏਅਰ ਇੰਡੀਆ ਬਾਰੇ?
ਬਹੁਤ ਮਾੜੀ ਸਰਵਿਸ ਆ, ਬੈਡ ਸਰਵਿਸ ਆ ਬਹੁਤ ਜ਼ਿਆਦਾ।